ਮੈਂ ਲਖਵਿੰਦਰ ਲੱਖਾ, ਮਾਂ ਭਗਵਤੀ ਨੇਕ ਸੇਵਕ ਸਭਾ ਪ੍ਰੈਜ਼ੀਡੈਂਟ ਵੇਰਕਾ। ਅੱਜ ਸਾਡੇ ਕੋਲ ਹਨੂੰਮਾਨ ਜਯੰਤੀ ਤੇ ਪੰਜਾਬ ਦੇ ਜਨਰਲ ਸੈਕਟਰੀ ਸਰਦਾਰ ਮਨਜੀਤ ਸਿੰਘ ਜੀ ਵੇਰਕਾ ਔਰ ਬਲਵਿੰਦਰ ਬੋਵੀ ਜੀ ਪਹੁੰਚੇ ਨੇ। ਸੁਸਾਇਟੀ ਦੇ ਨਾਲ ਸਾਡੇ ਖੜੇ ਨੇ ਰਾਜਵਿੰਦਰ ਬਾਊ ਜੀ ਕੈਸ਼ੀਅਰ ਸਾਹਿਬ ਔਰ ਸਰਬਜੀਤ ਨਾਸੀ ਪ੍ਰਧਾਨ ਸਾਹਿਬ ਔਰ ਸਾਡੇ ਜੋ ਮੰਦਰ ਦੇ ਪੰਡਤ ਜੀ ਨੇ। ਅਸੀਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਵਸ ਰਹੇ ਭੈਣ ਭਰਾ ਨੇ, ਉਹਨਾਂ ਨੂੰ ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਹਨੂੰਮਾਨ ਜੀ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਵਸ ਰਹੇ ਨੇ ਸਾਰੇ ਲੋਕ, ਇਹਨਾਂ ਦੇ ਮਿਹਰ ਭਰੇ ਆਪਣਾ ਹੱਥ ਰੱਖਣ, ਸਦਾ ਇਹਨਾਂ ਨੂੰ ਖੁਸ਼ੀਆਂ ਦੇਣ ਔਰ ਇਹਨਾਂ ਦੇ ਦਿਨ ਦੁਗਣੀ ਔਰ ਰਾਤ ਚੁਗਣੀ ਤਰੱਕੀ ਕਰਨ। ਔਰ ਹਰ ਸਾਲ ਜਿਸ ਤਰ੍ਹਾਂ ਸਾਰਿਆਂ ਦੇ ਸਹਿਯੋਗ ਨਾਲ ਮਾਂ ਭਗਵਤੀ ਨੇਕ ਸੇਵਕ ਸਭਾ ਵੱਲੋਂ ਇਸ ਸਾਲ ਵੀ 33ਵਾਂ ਜਗਰਾਤਾ ਕੀਤਾ ਜਾਣਾ ਵਾ, ਜਿਸ ਵਿੱਚ 8 ਜੂਨ ਨੂੰ 11 ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਣਗੇ ਔਰ 9 ਜੂਨ ਨੂੰ ਸ਼ੋਭਾ ਯਾਤਰਾ, ਜੋ ਕਿ ਨੌ ਸ਼ਕਤੀ ਪੀਠ ਮੰਦਰਾਂ ਤੋਂ ਆਈਆਂ ਹੋਈਆਂ ਪਵਿੱਤਰ ਜੋਤਾਂ ਨਾਲ ਕੱਢੀ ਜਾਵੇਗੀ ਔਰ 10 ਜੂਨ ਨੂੰ ਬਹੁਤ ਹੀ ਵੱਡਾ ਜਾਗਰਣ ਕੀਤਾ ਜਾਏਗਾ, ਜਿਸ ਵਿੱਚ ਬਹੁਤ ਹੀ ਪੰਜਾਬ ਦੇ ਮਸ਼ਹੂਰ ਕਲਾਕਾਰ ਪਹੁੰਚਣਗੇ ਔਰ ਜਿਸ ਵਿੱਚ ਸਰਦਾਰ ਮਨਜੀਤ ਸਿੰਘ ਵੇਰਕਾ ਜੀ ਔਰ ਬਲਵਿੰਦਰ ਬੋਬੀ ਜੀ ਦਾ ਹਰ ਸਾਲ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੁੰਦਾ ਹੈ ਔਰ ਹੋਰ ਸਾਰੇ ਵੇਰਕਾ ਵਾਸੀਆਂ ਦਾ ਔਰ ਅੰਮ੍ਰਿਤਸਰ ਵਾਸੀਆਂ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਹੁੰਦਾ ਹੈ। ਸਾਰਿਆਂ ਨੂੰ ਉਹਦੇ ਬਾਰੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ 10 ਜੂਨ ਨੂੰ ਔਰ 8 ਜੂਨ ਨੂੰ, 9 ਜੂਨ ਨੂੰ ਇਹ ਤਿੰਨਾਂ ਪ੍ਰੋਗਰਾਮ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਜੈਕਾਰਾ ਪਵਨ ਪੁੱਤਰ ਹਨੂੰਮਾਨ ਜੀ ਕਾ, ਬੋਲ ਸਾਚੇ ਦਰਬਾਰ
ਕੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।